ਇਹਦੇ ਕੋਲ ਪੰਜ ਵਿਕ ਪੰਜ ਮੋਟਰਸਾਈਕਲ ਤੇ ਇੱਕ ਐਕਟਿਵਾ ਬਰਾਮਦ ਕੀਤਾ ਜੀ ਆਪਾਂ, ਜਿਹੜੇ ਚੋਰੀ ਅਲੱਗ-ਅਲੱਗ ਥਾਵਾਂ ਤੋਂ ਚੋਰੀ ਕੀਤਾ ਸੀ।
ਜੇਕਰ ਜੇਕਰ ਗੱਲ ਕਰੀਏ ਸਰ, ਪੁਰਾਣੇ ਅਗਰ ਰਿਕਾਰਡ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਦਾ ਰਿਕਾਰਡ ਹੈ? ਦੋ ਪਹੀਆ ਵਾਹਨ ਚੋਰਾਂ ਵੱਲੋਂ ਲਗਾਤਾਰ ਬਲਟਾਣਾ ਖੇਤਰ ਵਿੱਚ ਚੋਰੀਆਂ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ, ਜਿਸ ਤੋਂ ਬਾਅਦ ਬਲਟਾਣਾ ਵਾਸੀਆਂ ਲਈ ਵੀ ਇੱਕ ਵੱਡਾ ਸਿਰਦਰਦ ਬਣਿਆ ਹੋਇਆ ਸੀ, ਉੱਥੇ ਹੀ ਪੁਲਿਸ ਲਈ ਵੀ ਚੁਣੌਤੀ ਸੀ। ਸੋ ਇੱਕ ਅ, ਵੱਡੇ ਗਿਰੋਹ ਦਾ ਜਿਹੜਾ ਪਰਦਾਫਾਸ਼ ਕੀਤਾ ਗਿਆ। ਸਾਡੇ ਨਾਲ ਚੌਂਕੀ ਇੰਚਾਰਜ ਅਜੇ ਸ਼ਰਮਾ ਮੌਜੂਦ ਹੈ, ਗੱਲਬਾਤ ਕਰ ਲੈਂਦੇ ਹਾਂ। ਸਰ, ਅ, ਪਹਿਲਾਂ ਤਾਂ ਮਾਮਲਾ ਦੱਸੋ, ਅ, ਅ, ਜਿਨ੍ਹਾਂ ਲੋਕਾਂ ਨੂੰ ਫੜਿਆ ਹੈ, ਫੜੇ ਕਿੱਥੋਂ ਗਏ?
ਇਹ ਮਾਮਲਾ ਇਹ ਬੇਸਿਕਲੀ ਬਲਟਾਣੇ ਤੋਂ ਆਪਾਂ ਫੜੇ, ਬਿੱਗ ਬਾਜ਼ਾਰ ਲਾਗੋਂ। ਇਹ ਸਨੈਚਰ ਸੀ ਬੇਸਿਕਲੀ, ਇਹਨੇ ਇੱਕ ਸਨੈਚ ਕੀਤਾ ਸੀ ਇੱਕ ਲੇਡੀ ਦੇ ਨਾਲ, ਉਹ ਲੇਡੀ ਇੰਜਰਡ ਵੀ ਹੋ ਗਈ ਸੀ। ਉਹਦੇ ਤੋਂ ਆਪਸ ਵਿੱਚ ਪਰਚਾ ਦਰਜ ਕੀਤਾ ਸੀ ਆਪਾਂ ਇਹਨਾਂ ਦੇ ਖਿਲਾਫ ਤੇ ਫਿਰ ਇਹਨਾਂ ਨੂੰ ਅਰੈਸਟ ਕੀਤਾ ਆਪਾਂ ਇਹਨਾਂ ਕੋਲੋਂ। ਇਹਨਾਂ ਕੋਲੋਂ ਇੱਕ ਤਾਂ ਮੋਬਾਈਲ ਫੋਨ ਸਨੈਚ ਕੀਤਾ ਜਿਹੜਾ ਸੀ, ਉਹਦੇ ਪਰਸ ਲੇਡੀ ਦਾ ਉਹ ਵੀ ਬਰਾਮਦ ਹੋ ਗਿਆ। ਇਹਦੇ ਕੋਲੋਂ ਪੰਜ ਵਿਕ ਪੰਜ ਮੋਟਰਸਾਈਕਲ ਤੇ ਇੱਕ ਐਕਟਿਵਾ ਬਰਾਮਦ ਕੀਤਾ ਜੀ ਆਪਾਂ, ਜਿਹੜੇ ਚੋਰੀ ਅਲੱਗ-ਅਲੱਗ ਥਾਵਾਂ ਤੋਂ ਚੋਰੀ ਕੀਤਾ ਸੀ। ਤੇ ਫਰਦਰ
ਜੇਕਰ ਜੇਕਰ ਗੱਲ ਕਰੀਏ ਸਰ, ਪੁਰਾਣੇ ਅਗਰ ਰਿਕਾਰਡ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਦਾ ਰਿਕਾਰਡ ਹੈ?
ਉਹ ਰਿਕਾਰਡ ਇਹਨਾਂ ਦਾ ਚੈੱਕ ਕਰ ਰਹੇ ਹਾਂ। ਬੇਸਿਕਲੀ ਨਸ਼ਾ ਪ੍ਰਵਿਰਤੀ ਦੇ ਲੋਕ ਨੇ, ਨਸ਼ੇੜੀ ਟਾਈਪ ਲੋਕ ਨੇ ਜੀ, ਤੇ ਇਹਨਾਂ ਦਾ ਪੁਰਾਣਾ ਰਿਕਾਰਡ ਆਪਾਂ ਚੈੱਕ ਕਰ ਰਹੇ ਹਾਂ ਵੀ ਇਹਨਾਂ ਦੇ ਪਹਿਲਾਂ ਤਾਂ ਨਹੀਂ ਕੋਈ ਪਰਚੇ ਦਰਜ ਇਹਨਾਂ ਤੋਂ।
ਨਸ਼ੇ ਦੀ ਪੂਰਤੀ ਲਈ ਇਹ ਚੋਰੀਆਂ ਨੂੰ ਅੰਜਾਮ ਦਿੰਦੇ ਸੀ?
ਹਾਂਜੀ, ਨਸ਼ੇ ਦੀ ਪੂਰਤੀ ਲਈ ਜੀ।
ਜਿਹੜਾ ਪਰਸ ਚੋਰੀ ਹੋਇਆ ਸੀ, ਉਸ ਦੇ ਵਿੱਚ ਕੀ ਕੀ ਸੀ ਸਰ?
ਉਹਦੇ 'ਚ ਕੁਝ ਪੈਸੇ ਸੀ, ਤਿੰਨ ਕੁ ਹਜ਼ਾਰ ਰੁਪਇਆ ਸੀ ਕਰੀਬ, ਤੇ ਇੱਕ ਮੋਬਾਈਲ ਫੋਨ ਸੀ। ਮੋਬਾਈਲ ਫੋਨ ਫੜ ਲਿਆ, ਉਹਦੇ ਨਾਲ ਜਿਹੜੇ ਬਰਾਮਦ ਕਰ ਲਿਆ, ਜਿਹੜੇ ਪੈਸੇ ਸੀ ਉਹ ਅ, ਬਰਾਮਦ ਨਹੀਂ ਹੋਏ ਜੀ।
ਫਿਲਹਾਲ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਕੀ ਕੋਈ ਰਿਮਾਂਡ ਰਿਮੂੰਡ ਲੈ ਕੇ ਕਾਰਵਾਈ ਜਾਰੀ ਹੈ, ਕੀ ਕਰ ਰਹੇ?
ਅਸੀਂ ਰਿਮਾਂਡ ਲਿਆ ਜੀ ਇਹਨਾਂ ਦਾ, ਕੱਲ੍ਹ ਕੋਰਟ 'ਚ ਪੇਸ਼ ਕਰਾਂਗੇ ਇਹਨਾਂ ਨੂੰ। ਤਿੰਨ ਦਿਨ ਦਾ ਰਿਮਾਂਡ ਲਿਆ ਸੀ ਇਹਨਾਂ ਦਾ ਅਸੀਂ।
ਸਰ, ਫਿਲਹਾਲ ਜਿਹੜੇ ਦੋ ਜਣੇ ਫੜੇ ਨੇ, ਕੀ ਲੱਗਦਾ ਇਸ ਤੋਂ ਇਲਾਵਾ ਵੀ ਹੋਰ ਵੱਡਾ ਗਰੋਹ ਹੈ?
ਹਲੇ ਕੇਸ ਅੰਡਰ ਇਨਵੈਸਟੀਗੇਟ ਕਰ ਰਹੇ ਹਾਂ ਜੀ ਆਪਾਂ ਇਹਨੂੰ, ਜੇ ਕੋਈ ਆਇਆ ਸਾਹਮਣੇ ਤੁਹਾਨੂੰ ਵੀ ਅਰੈਸਟ ਕਰਾਂਗੇ ਜੀ।
ਤਾਂ ਬਿਲਕੁਲ ਅ, ਇਹ ਸੀ ਚੌਂਕੀ ਇੰਚਾਰਜ ਅਜੇ ਸ਼ਰਮਾ, ਜਿਨ੍ਹਾਂ ਦਾ ਸਾਫ਼ ਤੌਰ ਤੇ ਕਹਿਣਾ ਇਨਵੈਸਟੀਗੇਸ਼ਨ ਜਾਰੀ ਹੈ ਤੇ ਹੋਰ ਵੀ ਅ, ਜਿਹੜੇ ਅ, ਲੱਗਦਾ ਹੈ ਕਿ ਅੱਗੇ ਗਰੋਹ ਦੇ ਜਿਹੜੇ ਮੈਂਬਰ ਨੇ ਜਾਂ ਹੋਰ ਚੀਜ਼ਾਂ ਵੀ ਇਹਨਾਂ ਤੋਂ ਬਰਾਮਦ ਹੋਣ ਦੀ ਹੈ ਜਿਹੜੀ ਉਹ ਪੂਰੀ ਉਮੀਦ ਹੈ। ਦੋ ਪਹੀਆ ਵਾਹਨ ਚੋਰਾਂ ਵੱਲੋਂ ਲਗਾਤਾਰ ਬਲਟਾਣਾ ਖੇਤਰ ਵਿੱਚ ਚੋਰੀਆਂ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ, ਜਿਸ ਤੋਂ ਬਾਅਦ ਬਲਟਾਣਾ ਵਾਸੀਆਂ ਲਈ ਵੀ ਇੱਕ ਵੱਡਾ ਸਿਰਦਰਦ ਬਣਿਆ ਹੋਇਆ ਸੀ, ਉੱਥੇ ਹੀ ਪੁਲਿਸ ਲਈ ਵੀ ਚੁਣੌਤੀ ਸੀ। ਸੋ ਇੱਕ ਅ, ਵੱਡੇ ਗਿਰੋਹ ਦਾ ਜਿਹੜਾ ਪਰਦਾਫਾਸ਼ ਕੀਤਾ ਗਿਆ। ਸਾਡੇ ਨਾਲ ਚੌਂਕੀ ਇੰਚਾਰਜ ਅਜੇ ਸ਼ਰਮਾ ਮੌਜੂਦ ਹੈ, ਗੱਲਬਾਤ ਕਰ ਲੈਂਦੇ ਹਾਂ। ਸਰ, ਅ, ਪਹਿਲਾਂ ਤਾਂ ਮਾਮਲਾ ਦੱਸੋ, ਅ, ਅ, ਜਿਨ੍ਹਾਂ ਲੋਕਾਂ ਨੂੰ ਫੜਿਆ ਹੈ, ਫੜੇ ਕਿੱਥੋਂ ਗਏ?
ਇਹ ਮਾਮਲਾ ਇਹ ਬੇਸਿਕਲੀ ਬਲਟਾਣੇ ਤੋਂ ਆਪਾਂ ਫੜੇ, ਬਿੱਗ ਬਾਜ਼ਾਰ ਲਾਗੋਂ। ਇਹ ਸਨੈਚਰ ਸੀ ਬੇਸਿਕਲੀ, ਇਹਨੇ ਇੱਕ ਸਨੈਚ ਕੀਤਾ ਸੀ ਇੱਕ ਲੇਡੀ ਦੇ ਨਾਲ, ਉਹ ਲੇਡੀ ਇੰਜਰਡ ਵੀ ਹੋ ਗਈ ਸੀ। ਉਹਦੇ ਤੋਂ ਆਪਸ ਵਿੱਚ ਪਰਚਾ ਦਰਜ ਕੀਤਾ ਸੀ ਆਪਾਂ ਇਹਨਾਂ ਦੇ ਖਿਲਾਫ ਤੇ ਫਿਰ ਇਹਨਾਂ ਨੂੰ ਅਰੈਸਟ ਕੀਤਾ ਆਪਾਂ ਇਹਨਾਂ ਕੋਲੋਂ। ਇਹਨਾਂ ਕੋਲੋਂ ਇੱਕ ਤਾਂ ਮੋਬਾਈਲ ਫੋਨ ਸਨੈਚ ਕੀਤਾ ਜਿਹੜਾ ਸੀ, ਉਹਦੇ ਪਰਸ ਲੇਡੀ ਦਾ ਉਹ ਵੀ ਬਰਾਮਦ ਹੋ ਗਿਆ। ਇਹਦੇ ਕੋਲੋਂ ਪੰਜ ਵਿਕ ਪੰਜ ਮੋਟਰਸਾਈਕਲ ਤੇ ਇੱਕ ਐਕਟਿਵਾ ਬਰਾਮਦ ਕੀਤਾ ਜੀ ਆਪਾਂ, ਜਿਹੜੇ ਚੋਰੀ ਅਲੱਗ-ਅਲੱਗ ਥਾਵਾਂ ਤੋਂ ਚੋਰੀ ਕੀਤਾ ਸੀ। ਤੇ ਫਰਦਰ
ਜੇਕਰ ਜੇਕਰ ਗੱਲ ਕਰੀਏ ਸਰ, ਪੁਰਾਣੇ ਅਗਰ ਰਿਕਾਰਡ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਦਾ ਰਿਕਾਰਡ ਹੈ?
ਉਹ ਰਿਕਾਰਡ ਇਹਨਾਂ ਦਾ ਚੈੱਕ ਕਰ ਰਹੇ ਹਾਂ। ਬੇਸਿਕਲੀ ਨਸ਼ਾ ਪ੍ਰਵਿਰਤੀ ਦੇ ਲੋਕ ਨੇ, ਨਸ਼ੇੜੀ ਟਾਈਪ ਲੋਕ ਨੇ ਜੀ, ਤੇ ਇਹਨਾਂ ਦਾ ਪੁਰਾਣਾ ਰਿਕਾਰਡ ਆਪਾਂ ਚੈੱਕ ਕਰ ਰਹੇ ਹਾਂ ਵੀ ਇਹਨਾਂ ਦੇ ਪਹਿਲਾਂ ਤਾਂ ਨਹੀਂ ਕੋਈ ਪਰਚੇ ਦਰਜ ਇਹਨਾਂ ਤੋਂ।
ਨਸ਼ੇ ਦੀ ਪੂਰਤੀ ਲਈ ਇਹ ਚੋਰੀਆਂ ਨੂੰ ਅੰਜਾਮ ਦਿੰਦੇ ਸੀ?
ਹਾਂਜੀ, ਨਸ਼ੇ ਦੀ ਪੂਰਤੀ ਲਈ ਜੀ।
ਜਿਹੜਾ ਪਰਸ ਚੋਰੀ ਹੋਇਆ ਸੀ, ਉਸ ਦੇ ਵਿੱਚ ਕੀ ਕੀ ਸੀ ਸਰ?
ਉਹਦੇ 'ਚ ਕੁਝ ਪੈਸੇ ਸੀ, ਤਿੰਨ ਕੁ ਹਜ਼ਾਰ ਰੁਪਇਆ ਸੀ ਕਰੀਬ, ਤੇ ਇੱਕ ਮੋਬਾਈਲ ਫੋਨ ਸੀ। ਮੋਬਾਈਲ ਫੋਨ ਫੜ ਲਿਆ, ਉਹਦੇ ਨਾਲ ਜਿਹੜੇ ਬਰਾਮਦ ਕਰ ਲਿਆ, ਜਿਹੜੇ ਪੈਸੇ ਸੀ ਉਹ ਅ, ਬਰਾਮਦ ਨਹੀਂ ਹੋਏ ਜੀ।
ਫਿਲਹਾਲ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਕੀ ਕੋਈ ਰਿਮਾਂਡ ਰਮੂੰਡ ਲੈ ਕੇ ਕਾਰਵਾਈ ਜਾਰੀ ਹੈ, ਕੀ ਕਰ ਰਹੇ?
ਅਸੀਂ ਰਿਮਾਂਡ ਲਿਆ ਜੀ ਇਹਨਾਂ ਦਾ, ਕੱਲ ਕੋਰਟ 'ਚ ਪੇਸ਼ ਕਰਾਂਗੇ ਇਹਨਾਂ ਨੂੰ। ਤਿੰਨ ਦਿਨ ਦਾ ਰਿਮਾਂਡ ਲਿਆ ਸੀ ਇਹਨਾਂ ਦਾ ਅਸੀਂ।
ਸਰ, ਫਿਲਹਾਲ ਜਿਹੜੇ ਦੋ ਜਣੇ ਫੜੇ ਨੇ, ਕੀ ਲੱਗਦਾ ਇਸ ਤੋਂ ਇਲਾਵਾ ਵੀ ਹੋਰ ਵੱਡਾ ਗਰੋਹ ਹੈ?
ਹਲੇ ਕੇਸ ਅੰਡਰ ਇਨਵੈਸਟੀਗੇਟ ਕਰ ਰਹੇ ਹਾਂ ਜੀ ਆਪਾਂ ਇਹਨੂੰ, ਜੇ ਕੋਈ ਆਇਆ ਸਾਹਮਣੇ ਤੁਹਾਨੂੰ ਵੀ ਅਰੈਸਟ ਕਰਾਂਗੇ ਜੀ।
ਤਾਂ ਬਿਲਕੁਲ ਅ, ਇਹ ਸੀ ਚੌਂਕੀ ਇੰਚਾਰਜ ਅਜੇ ਸ਼ਰਮਾ, ਜਿਨ੍ਹਾਂ ਦਾ ਸਾਫ਼ ਤੌਰ ਤੇ ਕਹਿਣਾ ਇਨਵੈਸਟੀਗੇਸ਼ਨ ਜਾਰੀ ਹੈ ਤੇ ਹੋਰ ਵੀ ਅ, ਜਿਹੜੇ ਅ, ਲੱਗਦਾ ਹੈ ਕਿ ਅੱਗੇ ਗਰੋਹ ਦੇ ਜਿਹੜੇ ਮੈਂਬਰ ਨੇ ਜਾਂ ਹੋਰ ਚੀਜ਼ਾਂ ਵੀ ਇਹਨਾਂ ਤੋਂ ਬਰਾਮਦ ਹੋਣ ਦੀ ਹੈ ਜਿਹੜੀ ਉਹ ਪੂਰੀ ਉਮੀਦ ਹੈ। ਸੋ ਕੈਮਰਾ ਪਰਸਨ ਵਿਸ਼ਾਲ ਦੇ ਨਾਲ ਦੇਵ ਸ਼ਰਮਾ, Akhandlok, ਜ਼ੀਰਕਪੁਰ।